2009 ਦੇ ਰੁਲਦਾ ਸਿੰਘ ਖਰੋੜ ਕਤਲ ਕੇਸ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਜਗਤਾਰ ਸਿੰਘ ਨੂੰ ਪਟਿਆਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਚੰਡੀਗੜ੍ਹ ਪੁਲਿਸ ਦੇ ਜਵਾਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿ ਕਿਹਾ ਕਿ ਜਗਤਾਰ ਸਿੰਘ ਨੂੰ ਅੱਜ ਪਟਿਆਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਰਾ ਦੇ ਵਕੀਲ ਨੇ ਦੱਸਿਆ ਕਿ ਜਗਤਾਰ ਸਿੰਘ ਤਾਰਾ ਅਤੇ ਰਮਨਦੀਪ ਸਿੰਘ ਗੋਲਦੀ ਵੀ ਅੱਜ ਅਦਾਲਤ ਵਿੱਚ ਪੇਸ਼ ਹੋਏ ਸੰਗਰੂਰ ਸੀਟ ਤੋਂ ਸਿਮਰਨ ਸਿੰਘ ਨੂੰ ਪਾਰਟੀ ਵੱਲੋਂ ਭਾਈ ਅਮਰਿਤਪਾਲ ਸਿੰਘ ਦੀ ਹਮਾਇਤ ਕਰਨ ਲਈ ਖੰਡੂਰ ਸਾਹਿਬ ਦੇ ਵਕੀਲ ਜਗਤਾਰ ਸਿੰਘ ਤਾਰਾ ਨੇ ਕਿਹਾ ਕਿ ਜਦੋਂ ਦੂਜੀ ਪੇਸ਼ੀ ਦੀ ਤਾਰੀਖ ਦਿੱਤੀ ਜਾਵੇਗੀ ਤਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ ਸਤ 2009 ਨੂੰ ਰੁਲਦਾਸ ਸਿੰਘ ਖੜ ਜੋ ਰਾਸ਼ਟਰੀ ਸਿਕ ਸੰਤ ਦੇ ਮੁਖੀ ਸੀ ਉਹਨਾਂ ਦਾ ਕੁਝ ਅਣਪਛਾਤੇ ਦੋ ਤਿੰਨ ਲੜਕਿਆਂ ਨੇ ਕਤਲ ਕਰਤਾ ਸੀ ਉਹਨਾਂ ਦੇ ਘਰ ਦੇ ਬਾਹਰ ਰਾਤ ਨੂੰ ਉਸ ਤੋਂ ਬਾਅਦ ਤਫਤੀਸ਼ ਚੱਲਦੀ ਰਹੀ ਤਫਤੀਸ਼ ਦੇ ਵਿੱਚ ਬਹੁਤ ਸਾਰੇ ਲੜਕੇ ਫੜੇ ਔਰ ਉਹਨਾਂ ਨੂੰ ਡਿਸਚਾਰਜ ਕਰਾਉਂਦੇ ਰਹੇ ਸਮੇਂ ਸਮੇਂ ਤੇ ਬਾਅਦ ਵਿੱਚ ਪੰਜ ਅਕਿਊਜ਼ਡ ਦਰਸ਼ਨ ਸਿੰਘ ਵਗੈਰਾ ਤੇ ਮਕਾਰੋਪੁਰ ਵਾਲੇ ਤੇ ਕੇਸ ਚੱਲਿਆ ਤੇ ਆਫਟਰ ਟ੍ਰਾਇਲ ਆਫ ਪੰਜ ਦੇ ਪੰਜ ਅਕਵਿਟ ਹੋ ਗਏ ਉਨ੍ਹਾਂ ਦੇ ਹਲੇ ਫੈਸਲਾ ਹੋਣ ਦੇ ਦੌਰਾਨ ਹੀ ਰਮਨਦੀਪ ਗੋੜੀ ਤੇ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ ਦੇ ਵਿੱਚ ਲਿਆਂਦਾ ਗਿਆ ਤੇ ਲਿਆ ਕੇ ਉਹਨਾਂ ਨੂੰ ਉਹਨਾਂ ਤੇ ਵੀ ਕੇਸ ਸ਼ੁਰੂ ਕੀਤਾ ਤੇ ਹੁਣ ਸਾਰੇ ਗਵਾਹ ਤਕਰੀਬਨ ਪਹੁੰਚ ਚੁੱਕੇ ਨੇ ਤਕਰੀਬਨ 25 45 60 ਗਵਾਹ ਵਾਹੀ ਦੇ ਚੁੱਕੇ ਨੇ ਇਸ ਤੋਂ ਬਾਅਦ ਹੁਣ 313 ਦੀ ਸਟੇਟਮੈਂਟ ਵਾਸਤੇ ਜਗਤਾਰ ਸਿੰਘ ਨੂੰ ਲਿਆਂਦਾ ਗਿਆ ਸੀ ਤੇ ਜਗਤਾਰ ਸਿੰਘ ਦੀ ਅੱਜ ਸਟੇਟਮੈਂਟ ਸ਼ੁਰੂ ਹੋਈ ਹੈ ਤੇ ਨੈਕਸਟ ਡੇਟ ਜਦੋਂ ਦਸਣਗੇ ਜਸਾਬ ਔਰ ਐਟ ਦੀ ਸੇਮ ਟਾਈਮ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ ਕਿ ਜਕਤਾਰ ਸਿੰਘ ਨੇ ਇੱਕ ਤਾਂ ਆਨਰੇਬਲ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਜਦੋਂ ਵੀ ਮੇਰੀ ਸਟੇਟਮੈਂਟ ਦੇ ਆਖਰੀ ਪਾਰਟ ਹੋਏ 313 ਦਾ ਉੱਥੇ ਮੈਂ ਰਹਿਣਾ ਚਾਹੁੰਦਾ ਕਿਉਂਕਿ ਕੁਝ ਪੁਆਇੰਟ ਮੈਂ ਲਿਖ ਕੇ ਲੈ ਕੇ ਆਉਂਗਾ ਜਿਹੜਾ ਉਸ ਦਿਨ ਮੈਂ ਆਪਣੇ ਬਿਆਨ ਚ ਲਿਖਾਉਂਗਾ ਉਸ ਵਾਰ ਬੈਸ ਵੜੇ ਮੇਰੀ ਹਾਜ਼ਰੀ ਮੈਨੂੰ ਜ਼ਰੂਰ ਪ੍ਰਵੰਧ ਕੀਤਾ ਜਾਵੇ ਤਾਂ ਕਿ ਮੈਨੂੰ ਪੇਸ਼ ਕਰਕੇ ਮੇਰੀ ਹਾਜ਼ਰੀ ਦੇ ਵਿੱਚ ਬਹਿਸ ਹੋਵੇ ਤੇ ਮੇਰੀ ਹਾਜ਼ਰੀ 'ਚ ਕੇਸ ਦਾ ਨਿਢਣਾ ਹੋਵੇ ਤੇ ਦੂਜੀ ਜਿਹੜੀ ਇੰਪੋਰਟੈਂਟ ਗੱਲ ਅੱਜ ਦੇ ਸਮੇਂ ਇਲੈਕਸ਼ਨ ਦੇ ਦੌਰਾਨ ਜਗਤਾਰ ਸਿੰਘ ਉਹਨਾਂ ਨੇ ਕਹੀ ਹੈ ਉਹ ਬਹੁਤ ਇੰਪੋਰਟੈਂਟ ਹੈ ਜਗਤਾਰ ਸਿੰਘ ਉਹਨਾਂ ਤਾਰਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਮਰਜੀਤ ਸਿੰਘ ਮਾਨ ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਪੰਥਕ ਸ਼ਕਤੀਦਾਰ ਜਿਹੜਿਆਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ ਸਿੱਖੀ ਦੀ ਬਿਹਤਰੀ ਵਾਸਤੇ ਕੀਤਾ ਉਹਨਾਂ ਨੂੰ ਤੁਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਟ ਕੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜਿਤਾਓ ਤੇ ਤਾਂ ਕਿ ਉਹਨਾਂ ਜਿਹੜੀ ਪੰਥ ਦੀ ਪੰਜਾਬ ਦੀ ਹਿਊਮਨ ਰਾਈਟਸ ਦੀ ਗੱਲ ਪਾਰਲੀਮੈਂਟ ਤੱਕ ਪਹੁੰਚ ਸਕੇ ਤੇ ਜੇ ਉਹ ਕੀ ਮਾਂਜੋਗ ਅਦਾਲਤ ਮਨੋ ਕੀ ਡੇਟ ਮੁਕਰਰ ਕੀਤੀ ਹੈ ਉਹਨਾਂ ਨੂੰ ਆਣੇ ਮਾਂਜੋਗ ਅਦਾਲਤ ਕੋ ਕਿ ਸਿਕਿਉਰਟੀ ਜਨ ਕਰਕੇ ਇਹਨੂੰ ਜਲਦੀ ਲੈ ਕੇ ਜਾਣਾ ਸੀ ਤੇ ਮਾਂਜੋਗ ਥੋੜੀ ਦੇਰ ਚ ਡੇਟ ਉਹਨਾਂ ਅਗਲੀ ਦੱਸਣਗੇ ਕਿਉਂਕਿ ਹਲੇ ਬਿਆਨ ਚੱਲ ਰਹੇ ਨੇ ਸਿਰਫ ਜਕਰਤਾਰ ਸਿੰਘ ਤੜਾਈ ਆਈ ਸੀ ਇਕੱਲੇ ਰਮਨਦੀਪ ਗੋਲਡੀ ਬੇਲ ਤੇ ਉਹ ਵੀ ਆਏ ਸੀ ਦੋਨੋਂ ਆਏ ਸੀ ਦੋਨੋਂ ਆਏ ਸੀ